ਬ੍ਰਿਸਰ ਦੇ ਥਾਣਾ ਕਰਿੰਡਾ ਹੇਠਾਂ ਆਉਂਦੇ ਪਿੰਡ ਜਠੋਲ ਚ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਅਧੀਨ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਨਸ਼ਾ ਤਸਕਰੀ ਨਾਲ ਕਮਾਈ ਕਾਲੀ ਦੌਲਤ ਨਾਲ ਬਣੀ 1.5 ਕਰੋੜ ਰੁਪਏ ਦੀ ਕੋਠੀ ਨੂੰ ਪੀਲੇ ਪੰਜੇ ਨਾਲ ਤੋੜ ਦਿੱਤਾ ਐਸਐਸਪੀ ਦਿਹਾਤੀ ਗਿੰਦਰ ਸਿੰਘ ਨੇ ਦੱਸਿਆ ਕਿ ਨਸ਼ਾ ਤਸਕਰ ਗੁਰਪ੍ਰੀਤ ਸਿੰਘ ਕੋਠੀ ਵਿਖੇ 19 ਲਾਸ਼ੇ ਦੇ ਦਰਦਰ ਪਿੰਨਾ ਵਿੱਚ ਐਨਟੀਪਸ ਅਤੇ ਆਫੀਸ਼ੀਅਲ ਸਿਕਰਟ ਐਕਟ ਦੇ ਕੇ ਇਸੇ ਸ਼ਾਮ ਨੂੰ ਬਿੱਲਾ ਪਾਕਿਸਤਾਨ ਨੂੰ ਮਗਲਾ ਤੋੜ ਰਾਇਡ ਮੰਗਵਾਉਣ ਮੰਗਵਾਉਂਦਾ ਸੀ ਅਤੇ ਇਸ ਸਮੇਂ ਜੰਮੂ ਜੇਲ੍ਹ ਵਿੱਚ ਬੰਦ ਹੈ ਪੁਲਿਸ ਮੁਤਾਬਕ ਬਿੱਲਾ ਨੇ ਸਰਕਾਰੀ ਜ਼ਮੀਨ ਤੇ ਗੈਰਕਾਨੂੰਨੀ ਕਬਜ਼ਾ ਕਰਕੇ ਇਹ ਕੋਠੀ ਤਿਆਰ ਕੀਤੀ ਸੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਬਜ਼ੇ ਦੀ ਪੁਸ਼ਟੀ ਤੋਂ ਬਾਅਦ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਐਸਐਸਪੀ ਨੇ ਕਿਹਾ ਨਸ਼ਾ ਵਿਰੁੱਧ ਲੜਾਈ ਸਿਰਫ ਕਾਨੂੰਨੀ ਨਹੀਂ ਸਮਾਜਿਕ ਜ਼ਿੰਮੇਵਾਰੀ ਵੀ ਹੈ ਜਿਹੜੇ ਲੋਕ ਕਾਲੀ ਕਮਾਈ ਨਾਲ ਮਹਿਲ ਖੜੇ ਕਰਦੇ ਹਨ ਉਹਨਾਂ ਨੂੰ ਕਿਸੇ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ੇਟ ਕੰਮ ਕਰਦਿਆਂ ਹੋਇਆ ਸਾਡੀਆਂ ਬਾਰਡਰ ਰੇਂਜ ਟੀਮ ਦੀਆਂ ਸ਼੍ਰੀ ਸੰਦੀਪ ਗੋਇਲ ਜੀ ਸਾਡੇ ਡੀਏਜੀ ਸਾਹਿਬ ਦੇ ਅਗਵਾਈ ਵਿੱਚ ਅੱਖ-ਵੱਖ ਟੀਮਾਂ ਬਣੀਆਂ ਹੋਈਆਂ ਨੇ ਇਹ ਟੀਮਾਂ ਬਣੀਆਂ ਨੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ ਮਹਿੰਮ ਚਲਾਈ ਗਈ ਹੈ ਉਹਦੇ ਤਹਿਤ ਕਾਰਵਾਈ ਕਰਨ ਵਾਸਤੇ ਚੱਲਿਆ ਗਿਆ ਇਹਦੇ ਚ ਤੁਹਾਨੂੰ ਪਤਾ ਹੋਏਗਾ ਕਿ ਬੜੀ ਧੀਰ ਤੋਂ ਜਿਹੜਾ ਸਾਡਾ ਅੰਮ੍ਰਿਤਸਰ ਦਿਹਾਤੀ ਪੁਲਿਸ ਪੰਜਾਬ ਪੁਲਿਸ ਜਿਹੜੇ ਇਹ ਨਸ਼ਾ ਤਸਕਰ ਨੇ ਇਹ ਜਿਹੜੇ ਇਹ ਕਾਲੀਆਂ ਕਰਤੂਤਾਂ ਕਰਕੇ ਕਾਲੀਆਂ ਕਮਾਈਆਂ ਕਰਕੇ ਲੋਕਾਂ ਦੇ ਬੱਚਿਆਂ ਨੂੰ ਇਹ ਗੁੰਮਰਾਹ ਕਰਦਿਆਂ ਹੋયા ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮਹਿਲ ਬਣਾਉਂਦੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੀ ਉੱਚ ਮੋਰੀ ਹੈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜਾ ਇਹ ਜਿਹੜੀ ਹੈਗੀ ਹੈ ਨਜਾਇਜ਼ ਕਬਜ਼ੇ ਦੀ ਜ਼ਮੀਨ ਤੇ ਇੱਕ ਇਹ ਨਸ਼ਾ ਸਮਗਲਰ ਨਸ਼ਾ ਤਸਕਰ ਵੱਡਾ ਜਿਹੜਾ ਮਗਰਮੱਛਾ ਹੈ ਗੁਰਪ੍ਰੀਤ ਸਿੰਘ ਏਲੀਅਸ ਬਿੱਲਾ ਪਿੰਡ ਚਠੌਲ ਥਾਣਾ ਘਰੇਂਡਾ ਜ਼ਿਲ੍ਹਾ ਅੰਮ੍ਰਿਤਸਰ ਦੇ ਹਾਤੀ ਬਿਲਕੁਲ ਤਰਨਤਾਰਨ ਦੇ ਨਾਲ ਸਟਿਆ ਹੋਇਆ ਹੈ ਇਹ ਪਿੰਡ ਇੱਥੇ ਇਹਨੇ ਗੁਰਪ੍ਰੀਤ ਦੇ ਖਿਲਾਫ 6 ਮੁਕਦਮੇ ਆਲਰੇਡੀ ਦਰਜ ਨੇ ਇਹਦੇ ਜਿਹੜੇ ਮੁਕਦਮੇ ਨੇ ਇਕੋ ਨਾ ਜੋ ਹੈਗਾ ਜਿਹੜਾ ਅਫੀਸ਼ੀਅਲ ਸੀਕ੍ਰੀਟ ਐਕਟ ਦਾ ਵੀ ਵੀ ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਇਹ ਆਈਐਸਆਈ ਦਾ ਏਜੰਟ ਵੀ ਹੈਗਾ ਤੇ ਜਿਹੜਾ ਰੀਸੈਂਟ ਇਹਦੇ ਤੇ ਮੁਕਦਮਾ ਹੈਗਾ ਉਹ ਇਹ 36 ਕਿਲੋ ਹੈਰੋਇਨ ਜਿਹੜੀ ਹੈ ਇਹ ਪਾਕਿਸਤਾਨ ਦੇ ਸਮੱਗਲਰਾਂ ਤੋਂ ਮੰਗਾ ਕੇ ਬੀਐਸਐਮ ਵੱਲੋਂ ਕਾਰਵਾਈ ਕੀਤੀ ਗਈ ਜੰਮੂ ਵਿਖੇ ਜਿੱਥੇ ਤਿੰਨ ਜਿਹੜੇ ਹੈਗੇ ਆ ਜਿਹੜੇ ਪਾਕਿਸਤਾਨ ਨਾਗਰਿਕ ਹੋ ਮਾਰੇ ਵੀ ਗਏ ਸੀਗੇ ਇਹ ਹੁਣ ਇਸ ਟਾਈਮ ਜੰਮੂ ਜੇਲ੍ਹ ਚ ਬੰਦ ਹੈ ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆ ਲਗਭਗ ਡੇਢ ਤੋਂ 2 ਕਰੋੜ ਦੀ ਇਹ ਜਿਹੜੀ ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਆ ਪਿੰਡ ਜਠਾਲ ਵਿਖੇ ਆਏ ਆ ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ ਉਹ ਛਡਾਇਆ ਜਾ ਰਿਹਾ ਜੀ ਇਹਨਾਂ ਬੰਦਿਆਂ ਕਿੰਨਿਆਂ ਦੇ ਖਿਲਾਫ ਆ ਮਾਰਿਆ ਜੀ ਇਹ ਅਜੇ ਜੇਲ ਜੀ ਆਰੀ ਦੇ ਖਿਲਾਫ 6 ਮੁਕਦਮੇ ਆਲਰੇਡੀ ਰਜਿਸਟਰਡ ਨੇ ਵੱਖ-ਵੱਖ ਤਾਰਾਮਾਂ ਦੇ ਜਿਹਦੇ ਚੋਂ ਐਨਡੀਪੀਐਸ ਐਕਟ ਵੀ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਵੀ ਨੇ ਇਹ ਆਫੀਸ਼ੀਅਲ ਸੀਕ੍ਰੇਟਸ ਐਕਟ ਵੀ ਇਹ جاسੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਉਹ ਆਲਾ ਮਕਦਮਾ ਵੀ ਇਹਦੇ ਖਿਲਾਫ ਦਰਜ ਹੈ ਜਿਹੜੀ ਜੇਲ੍ਹ ਚ ਬੰਦ ਲਿਆ ਜੰਮੂ ਜੇਲ੍ਹ ਚ ਬੰਦ ਲਿਆ ਸੀ ਕਿਹਾ ਸੀਗਾ ਇਹ ਜੰਮੂ ਇਹ ਜੰਮੂ ਦੇ ਬਾਰਡਰ ਦੇ ਨੇੜੇ ਤੋਂ 36 ਪੈਕੇਟ ਹੈਰੋਇਨ ਜਿਹੜੇ ਹੈਗੇ ਆ ਇਹਦੇ ਕੋਲ ਤੋਂ ਬਰਾਮਦ ਹੋਏ ਸੀ ਇੱਕ ਪਾਈਪ ਬਰਾਮਦ ਹੋਈ ਸੀ ਜਿਹਦੇ ਚ ਤਿੰਨ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀ ਪੈਡਲਰ ਹੀ ਸੀਗਾ ਸਰ ਪੈਡਲਰ ਹੀ ਹੋਣਗੇ ਨਾ ਜਿਹਨਾਂ ਜਿਹੜੇ ਮਾਰੇ ਜਿਹੜੇ ਪਾਕਿਸਤਾਨੀ ਨਾਗਰਿਕ ਮਾਰੇ ਗਏ ਆ ਉਹਨਾਂ ਦੀ ਪਛਾਣ ਹਜੇ ਨਹੀਂ ਕੀਤੀ ਗਈ ਹੈ ਬਾਕੀ ਉਹ ਕਿਉਂਕਿ ਪਾਕਿਸਤਾਨ ਦੇ ਨਾਗਰਿਕ ਨੂੰ ਮੰਨਦੇ ਵੀ ਨਹੀਂ ਹੈਗੇ ਕਿ ਸਾਡੇ ਸੀਗੇ ਸਰ ਜੀ ਜੇ ਤੂੰ ਇੱਕ ਕੰਮ ਕਰ ਰਿਹਾ ਸੀ ਇਹ ਬਹੁਤ ਬੜੀ ਧੇਰ ਤੋਂ ਕੰਮ ਕਰ ਰਿਹਾ ਜੀ ਇਹ ਪਹਿਲਾ ਮੁਕਦਮਾ ਇਹਦੇ ਤੇ 2020 ਚ ਜਿਹੜਾ ਹੈਗਾ ਰਜਿਸਟਰ ਹੋਇਆ ਸੀਗਾ ਲਗਭਗ 5 ਤੋਂ 6 ਸਾਲ ਹੋ ਗਏ ਨੇ ਇਹਨੂੰ ਐਸੇ ਕਾਲੀਆਂ ਕਰਤੂਤਾਂ ਕਰਦੇ ਹੁੰਦੇ ਸਰ ਇਹ ਇਕੱਲੇ ਕੰਮ ਕਰਦੇ ਨੇ ਪਰਿਵਾਰ ਤੋਂ ਹੋਰ ਵੀ ਦੇ ਜਾਂ ਕਿਸੇ ਹੋਰ ਦੇ ਲਾਭ ਆਪੇ ਇਹਦੇ ਖਿਲਾਫ ਐਫ ਆਈ ਆਰ ਰਜਿਸਟਰਡ ਨੇ ਬਾਕੀ ਜਿਹੜੇ ਇਹਦੇ ਭਾਈਵਾਲ ਨੇ ਸਾਥੀ ਨੇ ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਮਕਦਮੇ ਰਜਿਸਟਰਡ ਨੇ ਪਿੰਡ 'ਚ ਵੀ ਤੇ ਬਾਕੀ ਵੀ ਆਸ-ਪਾਸੇ ਦੇ ਉਹਨਾਂ ਦੇ ਜਿਹੜੇ ਘਰ ਨੇ ਉਹਨਾਂ ਤੋਂ ਦੇਖ ਕੇ ਜਿਸ ਨਾਲ ਜਿਸ ਲੋਕੇਲਿਟੀ 'ਚ ਘਰ ਆਸ-ਪਾਸੇ ਘਰ ਤੁਸੀਂ ਦੇਖ ਸਕਦੇ ਕਿ ਜਿਹੜੇ ਆਪਣਾ ਦਿਹਾੜੀ ਟੱਪਾ ਕਰਕੇ ਜਾਂ ਮਿਹਨਤ ਮਜ਼ਦੂਰੀ ਕਰਕੇ ਹੁੰਦੇ ਇਹਨਾਂ ਵਿੱਚ ਇਹ ਮਹਿਲ ਪਾ ਲਿਆ ਤੁਹਾਡੀ ਤਾਂ ਨਿਕਾ ਗਈ ਜੀ ਇਸਦੇ ਬੰਦ ਜਾਂ ਤੁਹਾਡੇ ਕੋਲ ਇਨਫੋਰਮੇਸ਼ਨ ਸੀ ਕਿ ਲਗਾਤਾਰ ਕੰਮ ਕਰ ਰਿਹਾ ਜੀ ਇਹ ਜੀ ਬਿਲਕੁਲ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਅਮਰitsar ਦੇ ਹਾਤੀ ਪੁਲਿਸ ਪੂਰੀ ਵਚਨਬੱਧ ਹੈ ਜੀ ਐਦਾਂ ਦੇ ਜਿਹੜੇ ਨਸ਼ਾ ਤਸਕਰ ਨੇ ਜਿਹੜੇ ਆਮ ਲੋਕਾਂ ਨੂੰ ਜਿਹੜੇ ਹੈਗੇ ਆ ਗੁੰਮਰਾਹ ਕਰਕੇ ਸਾਡੇ ਯੂਥ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਨਸ਼ੇ ਦੇ ਦਲਦਲ ਚ ਫਸਾ ਕੇ ਆਪ ਆਪਣੇ ਮੈਲ ਸਜਾਣ ਦੀ ਕੋਸ਼ਿਸ਼ ਕਰਦੇ ਨੇ ਉਹ ਇਦਾਂ ਦੀ ਜਿਹੜੀਆਂ ਚੀਜ਼ਾਂ ਨੇ ਉਹ ਬਿਲਕੁਲ ਸਮਾਜ ਚ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ ਤੇ ਸਾਡੇ ਵੱਲੋਂ ਵੀ ਪੁਲਿਸ ਵੱਲੋਂ ਵੀ ਇਦਾਂ ਦੀ ਜਿਹੜੀ ਕਾਰਵਾਈ ਹੈ ਉਹ ਸਖਤ ਕਾਰਵਾਈ ਜਿਹੜੀ ਕੀਤੀ ਜਾਏਗਾ ਕਰਕੇ ਸੰਕੇਤ ਬਿਲਕੁਲ ਜੀ ਇਹ ਜਿਹੜਾ ਸਰਕਾਰੀ ਜ਼ਮੀਨ ਤੇ ਕਬਜ਼ਾ ਹੈਗਾ ਇਹ ਪੂਰਾ ਜਿਹੜਾ ਕਬਜ਼ਾ ਹੈਗਾ ਸਰਕਾਰ ਨੂੰ ਵਾਪਸ ਲੈ ਕੇ ਦਿੱਤਾ ਜਾਏ ਸਰ ਇੱਕ ਥੋੜਾ ਜਿਹਾ ਕਨਫਰਮ ਕਰੋ ਇਹ ਸ਼ਿੰਦਾ ਇਹ ਉਹ ਤਾਂ ਨਹੀਂ ਜਿਹੜਾ ਨਟੋਰੀਓ ਸ਼ਿੰਦਾ ਵੀ ਕਹਿੰਦੇ ਸੀ ਇਹਨੂੰ ਕੁਸ਼ਿੰਦਾ ਜੀ ਇਹ ਬਿੱਲਾ ਹੈ ਜੀ ਇਹਦਾ ਨਾਂ ਗੁਰਪ੍ਰ ਠੀਕ ਹੈ ਜੀ